ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਇੱਧਰ ਅੱਜ ਆਪਾਂ ਆਏ ਹੋਏ ਸੀਗੇ ਗਾਰਡਨ ਦੇ ਵਿੱਚ ਤੇ ਅੱਜ ਆਪਾਂ ਲਸਣ ਪੱਟਣੀ ਸ਼ੁਰੂ ਕਰ ਦੇਣੀ ਆ, ਕਿਉਂਕਿ ਲਸਣ ਹੁਣ ਬਣ ਕੇ ਤਿਆਰ ਹੋ ਗਈ ਆ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ ਤੇ ਨਾਲੇ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਲਸਣ ਨੂੰ ਪੂਰੇ ਸਾਲ ਤੱਕ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ ਤਾਂ ਕਿ ਉਹ ਖਰਾਬ ਨਾ ਹੋਵੇ, ਸੁੱਕੇ ਨਾ ਹੋਵੇ। ਬਣੇ ਰਹਿਣਾ ਵੀਡੀਓ ਦੇ ਵਿੱਚ ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਦੇਖੋ ਜੀ, ਇੱਧਰ ਆਪਾਂ ਕੁਛ ਘਰ ਦੇ ਖਾਣ ਜੋਗੀ ਲਸਣ ਬੀਜੀ ਹੋਈ ਸੀ। ਆਪਣੇ ਹਾਤੇ ਦੇ ਵਿੱਚ ਜਗ੍ਹਾ ਹੈਗੀ ਆ, ਉੱਥੇ ਆਪਾਂ ਬੀਜ ਰੱਖੀ ਆ। ਜੋ ਆਪਣੇ ਨਾਲ ਜੁੜੇ ਹੋਏ ਸਬਸਕ੍ਰਾਈਬਰ, ਉਹਨਾਂ ਨੂੰ ਪਤਾ ਹੀ ਆ, ਉਹ ਆਪਣੇ ਵੀਡੀਓਜ਼ ਦੇਖਦੇ ਰਹਿੰਦੇ ਆ। ਤੇ ਇਹ ਲਸਣ ਜਿਵੇਂ ਕਿ ਹੁਣ ਆ ਪੀਲੀ ਹੋ ਗਈ ਆ, ਹਨਾ, ਤੇ ਇਸ ਨੂੰ ਆਪਾਂ ਪਾਣੀ ਨਹੀਂ ਲਾਇਆ, 15 ਦਿਨ ਹੋ ਗਏ ਘੱਟੋ ਘੱਟ ਪਾਣੀ ਨਹੀਂ ਲਾਇਆ, ਹਨਾ। ਵੀ ਜੇ ਪਾਣੀ ਲਾ ਦਾਂਗੇ ਤੇ ਇਹ ਸਿੱਲੀ ਜਿਹੀ ਹੋ ਜੂਗੀ, ਫਿਰ ਗੰਢੀਆਂ ਜਿਹੜੀਆਂ ਹੁੰਦੀਆਂ ਲਸਣ ਦੀਆਂ ਖਰਾਬ ਹੋ ਜਾਂਦੀਆਂ। ਇਸ ਕਰਕੇ ਆਪਾਂ ਪਾਣੀ ਲਾਇਆ ਨਹੀਂ ਇਹਨਾਂ ਨੂੰ। ਤੇ ਹੁਣ ਆਪਾਂ ਇਹਨੂੰ ਪੱਟਦੇ ਆ ਤੇ ਆ ਜਿਵੇਂ ਕਿ ਪੀਲੇ ਪੀਲੇ ਹੋ ਗਏ ਆ, ਇਹਦਾ ਮਤਲਬ ਲਸਣ ਜਿਹੜੀ ਆ ਪੂਰੀ ਤਿਆਰ ਹੋ ਗਈ ਆ। ਵੈਸੇ ਵੀ ਅਪ੍ਰੈਲ ਦੇ ਮਹੀਨੇ 'ਚ, ਹਨਾ, ਵਿਸਾਖੀ ਤੱਕ ਲਸਣ ਜਿਹੜੀ ਆ ਪੂਰੀ ਤਿਆਰ ਹੋ ਜਾਂਦੀ ਹੈ, ਪੱਕ ਜਾਂਦੀ ਹੈ। ਤੇ ਜੇ ਆਪਾਂ ਇਹਨੂੰ ਪਾਣੀ ਲਾ ਦਾਂਗੇ ਤੇ ਫਿਰ ਇਹ ਗੰਢੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ, ਸਿੱਲੀਆਂ ਹੋ ਜਾਂਦੀਆਂ। ਤੇ ਅਗਾਂਹ ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ, ਤੁਹਾਨੂੰ ਦੱਸਾਂਗੇ ਵੀ ਕਿਵੇਂ ਇਸ ਨੂੰ ਆਪਾਂ ਰੱਖ ਸਕਦੇ ਹਾਂ ਸਟੋਰ ਕਰਕੇ ਤਾਂ ਕਿ ਇਹ ਪੂਰਾ ਸਾਲ ਭਰ ਖਰਾਬ ਨਾ ਹੋਵੇ। ਤੇ ਇਸ ਕਰਕੇ ਪੂਰੀ ਵੀਡੀਓ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਹੋ ਜਿਹੀ ਲੱਗੀ ਵੀਡੀਓ। ਗੰਢੀਆਂ ਜਿਹੜੀਆਂ ਬਾਹਲੀਆਂ ਜ਼ਮੀਨ ਦੇ ਅੰਦਰ ਆ, ਉਹ ਤਾਂ ਕਸੀਏ ਨਾਲ ਪੱਟਣੀਆਂ ਪੈਣਗੀਆਂ ਨਾ, ਕੁਛ ਤਾਂ ਬਿਲਕੁਲ ਉੱਪਰ ਹੀ ਆਈਆਂ ਪਈਆਂ। ਤਾਂ ਦੇਖੋ, ਇਹ ਲਸਣ ਜਿਹੜੀ ਆ ਬਿਲਕੁਲ ਤਿਆਰ ਹੋ ਗਈ ਆ ਵਧੀਆ ਤੇ ਬਿਲਕੁਲ ਵੀ ਸਿੱਲੀ ਨਹੀਂ ਗੀ। ਇੱਧਰ ਹੋਰ ਵੀ ਗੰਢੀਆਂ ਜਿਹੜੀਆਂ ਹੈਗੀਆਂ ਬਿਲਕੁਲ ਉੱਪਰ ਹੀ ਪਈਆਂ ਹਨ। ਇਹ ਦੇਖੋ, ਇਹ ਵੀ ਪੱਟ ਹੋ ਗਈ ਆ।
ਲੱਸਣ ਨੂੰ ਆਪਾਂ ਡੇਲੀ ਡਾਈਟ ਦੇ ਵਿੱਚ ਐਡ ਜ਼ਰੂਰ ਕਰਨਾ ਚਾਹੀਦਾ ਆ, ਕਿਉਂਕਿ ਇਸ ਵਿੱਚ ਬਹੁਤ ਸਾਰੇ vitamin, zinc, phosphorus, vitamin K, potassium, vitamin C ਬਹੁਤ ਪਾਏ ਜਾਂਦੇ ਆ, ਜੋ ਕਿ ਆਪਣੇ ਸਰੀਰ ਵਾਸਤੇ ਬਹੁਤ ਹੀ ਵਧੀਆ ਹੁੰਦੇ ਆ। ਇਸ ਤੋਂ ਇਲਾਵਾ ਬਲੋਕੇਜ ਨੂੰ ਵੀ ਸਹੀ ਕਰਨ ਵਿੱਚ ਇਹ ਆਪਣੀ ਹੈਲਪ ਕਰਦਾ ਆ ਤੇ ਕੋਲੇਸਟ੍ਰੋਲ ਨੂੰ ਵੀ ਘੱਟ ਕਰਨ 'ਚ ਹੈਲਪ ਕਰਦਾ ਆ। ਕੱਚਾ ਲਸਣ ਆਪਣੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੁੰਦੇ ਆ। ਜਿਨ੍ਹਾਂ ਨੂੰ ਕਿ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹ ਇੱਕ ਦੋ ਕਲੀਆਂ ਡੇਲੀ ਕੱਚਾ ਲਸਣ ਖਾਲੀ ਪੇਟ ਖਾਣ ਤੋਂ ਉਹਨਾਂ ਵਾਸਤੇ ਬਹੁਤ ਹੀ ਵਧੀਆ ਹੁੰਦਾ ਆ। ਇਸ ਤੋਂ ਇਲਾਵਾ ਇਹ ਦਿਮਾਗ ਤੇਜ਼ ਕਰਨ ਦੇ ਵਿੱਚ ਵੀ ਹੈਲਪ ਕਰਦਾ ਆ ਤੇ ਇਮਿਊਨਿਟੀ ਪਾਵਰ ਵਧਾਉਣ ਦੇ ਵਿੱਚ ਵੀ ਹੈਲਪ ਕਰਦਾ। ਜਿਵੇਂ ਕਿ ਸਿਆਲਾਂ ਦੇ ਵਿੱਚ ਖਾਂਸੀ ਜ਼ੁਕਾਮ ਜ਼ਿਆਦਾ ਹੋ ਜਾਂਦਾ ਹੈ ਤੇ ਉਸ ਨੂੰ ਲਸਣ ਨੂੰ ਡੇਲੀ ਡਾਈਟ ਦੇ ਵਿੱਚ ਵਰਤਣਾ ਚਾਹੀਦਾ ਆ, ਜਿਸ ਨਾਲ ਇਸ ਦੀ ਇਮਿਊਨਿਟੀ ਪਾਵਰ ਜਿਹੜੀ ਆਪਣੀ ਬਹੁਤ ਵੱਧਦੀ ਆ। ਤੇ ਇਸ ਤੋਂ ਇਲਾਵਾ ਆਪਣੇ ਦਿਮਾਗ ਦੀ ਪਾਵਰ ਵੀ ਵਧਾਉਣ ਦੇ ਵਿੱਚ ਇਹ ਬਹੁਤ ਕੰਮ ਦਿੰਦਾ ਆ। ਤੇ ਇਸ ਲਈ ਆਪਾਂ ਨੂੰ ਜ਼ਿਆਦਾਤਰ ਲਸਣ ਦੀ ਵਰਤੋਂ ਸਾਬਤ ਹੀ ਕਰਨੀ ਚਾਹੀਦੀ ਆ, ਵੀ ਦਾਲਾਂ ਸਬਜ਼ੀਆਂ ਦੇ ਵਿੱਚ ਆਪਾਂ ਇਸ ਨੂੰ ਤੜਕੇ ਵਿੱਚ ਨਾ ਭੁੰਨੀਏ, ਹੋ ਸਕੇ ਤਾਂ ਇਸ ਨੂੰ ਸਾਬਤ ਪਾਈਏ ਤਾਂ ਕਿ ਇਹਦਾ ਨਿਊਟ੍ਰੀਸ਼ਨ ਜਿਹੜਾ ਆ ਘੱਟ ਨਾ ਹੋਵੇ, ਕਿਉਂਕਿ ਜਦੋਂ ਆਪਾਂ ਤੜਕੇ ਵਿੱਚ ਭੁੰਨਦੇ ਆ ਉਸ ਨਾਲ ਇਹਦਾ ਨਿਊਟ੍ਰੀਸ਼ਨ ਜਿਹੜਾ ਆ ਘੱਟ ਹੋ ਜਾਂਦਾ ਹੈ। ਤੇ ਪੁਰਾਣੇ ਟਾਈਮ ਤੋਂ ਹੀ ਆਪਣੇ ਬਜ਼ੁਰਗ ਇਸ ਦੀ ਵਰਤੋਂ ਕਰਦੇ ਆ ਰਹੇ ਆ।
ਐਤਕੀ ਮੋਟਾ ਨਹੀਂ ਬੀਜਿਆ ਸੀਗਾ ਬੀ ਦਾ?
ਬੀ ਮੋਟਾ ਕੀ ਕਰੂਗਾ ਜਦੋਂ ਜਗ੍ਹਾ ਬੂਟਿਆਂ ਨੇ ਨੱਪ ਲਈ ਨਾ।
ਨਹੀਂ, ਵਿੱਚ ਤਾਂ ਕਈ ਤਾਂ ਬਹੁਤ ਵਧੀਆ ਨਾ। ਇਹਦੇ ਨਾਲ ਛੇਤੀ ਪੱਟ ਹੁੰਦੀ ਹੈ ਨਾ, ਪੱਤੀ ਜੀ ਨਾਲ।
ਕਿਹੜੀ ਪੱਤੀ ਨਾਲ?
ਉਸ ਨਾਲ ਜਿਹਨਾਂ ਮਨਵੀਰ ਪੱਟੀ ਜਾਂਦਾ। ਪਾਣੀ ਤਾਂ ਆਪਣੇ ਵੈਸੇ ਘੱਟ ਸੀਗਾ, ਅਸੀਂ ਪਹਿਲਾਂ ਹੀ ਬੰਦ ਕੀਤਾ, ਬਸ ਬੂਟਿਆਂ ਨੂੰ ਪਾਉਂਦੇ ਹਾਂ ਹੁਣ ਇੱਧਰ। ਵੀ ਲਸਣ ਆਪਾਂ ਪੱਟ ਰਹੇ ਹਾਂ, ਇਸ ਨੂੰ ਆਪਾਂ ਪਾ ਲੈਂਦੇ ਹਾਂ ਪੱਲੀ ਵਿੱਚ, ਕਿਉਂਕਿ ਇਸ ਨੂੰ ਆਪਾਂ ਧੁੱਪੇ ਨਹੀਂ ਰੱਖਣਾ, ਥੋੜ੍ਹੇ ਦਿਨ ਛਾਵੇਂ ਸੁਕਾ ਲਾਂਗੇ ਤਾਂ ਕਿ ਜਿਹੜੀ ਥੋੜ੍ਹੀ ਬਹੁਤੀ ਸਿੱਲਣ ਹੈ ਇਹਦੀ ਨਿਕਲ ਜਵੇ। ਰੰਬੀ ਦੀ ਲੋੜ ਹੀ ਨਹੀਂ, ਫਿਰ ਰੰਬੀ ਤਾਂ ਲੈ ਜਾ।
ਉੱਥੇ ਜਾ
ਇਹਦੇ ਨਾਲ ਵਧੀਆ ਪੱਟ ਹੁੰਦੀ ਹੈ। ਉਧਰ ਤਾਂ ਸੌਖੀ ਆ ਥੋੜ੍ਹੀ ਜਿਹੀ, ਉਹ ਤਾਂ ਉੱਪਰ ਹੀ ਹੈਗੀ, ਇੰਨੀ ਹੈ ਨੀ ਗੀ।
ਸਾਰੀ ਲਸਣ ਆਪਾਂ ਪੱਟ ਲਿਆਂਦੀ ਸੀਗੀ ਤੇ ਇਹ ਲਸਣ ਨੂੰ ਹੁਣ ਥੋੜ੍ਹਾ ਜਿਹਾ ਸਾਫ਼ ਕੀਤਾ। ਸਾਫ਼ ਮਤਲਬ ਕਿ ਇਸ ਨਾਲ ਜਿਹੜੀ ਮਿੱਟੀ ਸੀਗੀ ਉਹ ਝਾੜੀ ਆ, ਇਸ 'ਚ ਜਿਹੜਾ ਗਾਰਬੇਜ ਸੀਗਾ, ਐਕਸਟਰਾ ਕੱਖ ਵਗੈਰਾ ਸੀਗੇ, ਉਹ ਸਾਰੇ ਕੱਢੇ ਆ, ਕਿਉਂਕਿ ਫਿਰ ਇਸ ਨੂੰ ਹਵਾ ਵਧੀਆ ਲੱਗਦੀ ਰਹੂਗੀ, ਹੈ ਨਾ। ਜਿੰਨਾ ਹੀ ਇਹ ਖੁੱਲ੍ਹੀ ਜਗ੍ਹਾ 'ਤੇ ਰੱਖਾਂਗੇ, ਉਨੀ ਵਧੀਆ ਹਵਾ ਲੱਗੂਗੀ ਅਤੇ ਉਨਾ ਟਾਈਮ ਹੀ ਜ਼ਿਆਦਾ ਚੱਲੂਗਾ। ਅਤੇ ਹੁਣ ਇਸ 'ਤੇ ਮੈਂ ਗਾਰਬੇਜ ਵਗੈਰਾ ਕੱਢ ਕੇ ਸਾਰਾ ਹੁਣ ਇਸ ਨੂੰ ਪਾ ਕੇ ਰੱਖ ਰਹੀ ਸੀਗੀ ਟੋਕਰੀ ਦੇ ਵਿੱਚ, ਤਾਂ ਕਿ ਇਸ ਨੂੰ ਹਵਾ ਲੱਗਦੇ ਰਹੇ। ਅਤੇ ਇਹ ਟੋਕਰੀ ਜਿਹੜੀ ਹੈਗੀ ਮੋਰੀਆਂ ਵਾਲੀ, ਜੇ ਤਾਂ ਜ਼ਿਆਦਾ ਹੁੰਦੀ ਤਾਂ ਫਿਰ ਆਪਾਂ ਇਸ ਨੂੰ ਪੱਲੀ ਚਾਦਰ 'ਤੇ ਪਾ ਕੇ ਹੀ ਹਵਾ ਲਵਾ ਲੈਣੀ ਸੀਗੀ ਅਤੇ ਟੋਕਰੀ ਵਿੱਚ ਵਧੀਆ ਹਵਾ ਲੱਗਦੀ ਰਹੂਗੀ। ਫਿਰ ਇਸ ਨੂੰ ਛਾਂਟ ਲਾਂਗੇ ਵੀ ਜਿਹੜੀ ਥੋੜ੍ਹੀ ਜਿਹੀ ਬਰੀਕ ਹੈ ਉਸ ਨੂੰ ਅੱਡ ਕੱਢ ਲਾਂਗੇ, ਜਿਹੜੀ ਥੋੜ੍ਹੀ ਜਿਹੀ ਮੋਟੀ ਆ ਉਸ ਨੂੰ ਅੱਡ ਰੱਖ ਲਾਂਗੇ, ਕਿਉਂਕਿ ਕਈ ਵਾਰੀ ਇਹ ਹੁੰਦਾ ਵੀ ਆਪਾਂ ਨੂੰ ਬਹੁਤ ਜ਼ਿਆਦਾ ਕਾਹਲੀ ਹੁੰਦੀ ਆ, ਛੇਤੀ ਹੁੰਦੀ ਆ, ਆਪਣੇ ਕੋਲ ਬਰੀਕ ਲਸਣ ਛਿੱਲਣ ਦਾ ਟਾਈਮ ਨਹੀਂ ਹੁੰਦਾ ਗਾ ਅਤੇ ਆਪਾਂ ਜਿਹੜੀ ਮੋਟੀ ਲਸਣ ਆ ਉਹਦੀ ਵਰਤੋਂ ਕਰ ਲੈਂਦੇ ਹਾਂ। ਤਾਂ ਕਰਕੇ ਇਸ ਨੂੰ ਅਸੀਂ ਛਾਂਟ ਕੇ ਰੱਖਦੇ ਹੁੰਦੇ ਹਾਂ ਅਤੇ ਉਸ ਨੂੰ ਹਵਾ ਲਵਾ ਲੈਂਦੇ ਹਾਂ ਹੁਣ ਆਪਾਂ ਇਸ ਨੂੰ। ਅਤੇ ਹਾਂਜੀ, ਲਸਣ ਦੇ ਤੁਹਾਨੂੰ ਦੱਸ ਹੀ ਦਿੱਤੇ ਵੀ ਫਾਇਦੇ ਬਹੁਤ ਹੁੰਦੇ ਆ, ਇਸ ਕਰਕੇ ਆਪਾਂ ਨੂੰ ਡੇਲੀ ਡਾਈਟ ਦੇ ਵਿੱਚ ਲਸਣ ਜ਼ਰੂਰ ਪਾਉਣੀ ਚਾਹੀਦੀ ਆ। ਅਤੇ ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ ਵੀ ਤੁਸੀਂ ਲਸਣ ਨੂੰ ਕਿਵੇਂ ਕਿ ਪੂਰੇ ਸਾਲ ਵਾਸਤੇ ਸਟੋਰ ਕਰਕੇ ਰੱਖ ਸਕਦੇ ਆ, ਕਿਉਂਕਿ ਅਸੀਂ ਪਿਛਲੇ ਸਾਲ ਜਿਹੜੀ ਲਸਣ ਬੀਜੀ ਸੀਗੀ ਉਹਨੂੰ ਹਜੇ ਤੱਕ ਵੀ ਵਰਤ ਰਹੇ ਹਾਂ ਅਤੇ ਵਧੀਆ ਰਹੀ ਹੈ ਲਸਣ, ਬਿਲਕੁਲ ਵੀ ਖਰਾਬ ਨਹੀਂ ਹੋਈ ਹੈ। ਅਤੇ ਤੁਸੀਂ ਵੀ ਅਗਰ ਲਸਣ ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਵੀ ਵੀਡੀਓ ਦੇਖ ਰਹੇ ਹੋ ਤਾਂ ਤੁਹਾਡੀ ਵੀ ਹੈਲਪ ਹੋ ਸਕਦੀ ਹੈ। ਤੁਸੀਂ ਵੀ ਲਸਣ ਨੂੰ ਇੱਕ ਸਾਲ ਤੱਕ ਵਧੀਆ ਸਟੋਰ ਕਰਕੇ ਰੱਖ ਸਕਦੇ ਹੋ।
ਹਾਂਜੀ, 3-4 ਦਿਨ ਤੱਕ ਲੱਸਣ ਨੂੰ ਹਵਾ ਲਵਾਉਣ ਤੋਂ ਬਾਅਦ, ਮਤਲਬ ਇਸ ਨੂੰ ਧੁੱਪੇ ਨਹੀਂ ਸੁਕਾਉਣਾ ਆ, ਛਾਵੇਂ ਇਸ ਨੂੰ ਹਵਾ ਲਵਾਉਣੀ ਆ। ਜੇ ਜ਼ਿਆਦਾ ਤੁਸੀਂ ਚਾਦਰ ਜਾਂ ਪੱਲੀ ਦੇ ਵਿੱਚ ਰੱਖ ਕੇ ਇਹਨੂੰ ਹਵਾ ਲਵਾ ਸਕਦੇ ਹੋ, ਤੇ ਜੇ ਥੋੜ੍ਹੀ ਹੈ ਤਾਂ ਇਸ ਤਰ੍ਹਾਂ ਟੋਕਰੀ ਦੇ ਵਿੱਚ ਪਾ ਕੇ ਵੀ ਤੁਸੀਂ ਇਸ ਨੂੰ ਹਵਾ ਲਵਾ ਸਕਦੇ ਹੋ, ਕਿਉਂਕਿ ਜੇ ਤੁਸੀਂ ਇਸ ਨੂੰ ਧੁੱਪੇ ਸੁਕਾਓਗੇ ਤਾਂ ਇਹਦੀਆਂ ਕਲੀਆਂ ਆ ਜਿਹੜੀਆਂ ਇਹਦੀਆਂ ਗੰਢੀਆਂ ਹੁੰਦੀਆਂ, ਉਹ ਖਰਾਬ ਹੋ ਜਾਣਗੀਆਂ, ਸੁੱਕ ਜਾਣਗੀਆਂ, ਕੰਮ ਦੀਆਂ ਨਹੀਂ ਰਹਿਣਗੀਆਂ। ਇਸ ਤੋਂ ਇਲਾਵਾ ਇਸ ਦੀ ਮਿੱਟੀ ਝਾੜ ਕੇ ਹਮੇਸ਼ਾ ਰੱਖਣੀ ਹੈ, ਕਿਉਂਕਿ ਆਪਾਂ ਧੋ ਤਾਂ ਸਕਦੇ ਨਹੀਂ ਇਸ ਨੂੰ, ਪਰ ਮਿੱਟੀ ਨਹੀਂ ਲੱਗੀ ਹੋਣੀ ਚਾਹੀਦੀ, ਕਿਉਂਕਿ ਮਿੱਟੀ ਨਾਲ ਵੀ ਇਹ ਜ਼ਿਆਦਾ ਖਰਾਬ ਹੋਣ ਦਾ ਡਰ ਰਹਿੰਦਾ ਆ। ਤੀਸਰੀ ਚੀਜ਼ ਇਹ ਆ ਵੀ ਜਿਹੜੀਆਂ ਇਹਦੀਆਂ ਡੰਡੀਆਂ ਹੁੰਦੀਆਂ, ਇਹ ਇਸ ਤਰ੍ਹਾਂ ਇਹਦੇ ਨਾਲ ਹੀ ਰੱਖਣੀਆਂ ਆ, ਹੈ ਨਾ। ਜਦੋਂ ਇਸ ਡੰਡੀਆਂ ਨੂੰ ਆਪਾਂ ਕੱਟ ਦਾਂਗੇ, ਵੱਢ ਦਾਂਗੇ, ਫਿਰ ਇਹ ਲਸਣ ਜਿਹੜੀ ਆ ਆਪਾਂ ਜ਼ਿਆਦਾ ਟਾਈਮ ਤੱਕ ਸਟੋਰ ਕਰਕੇ ਨਹੀਂ ਰੱਖ ਸਕਦੇ। ਤੇ ਲਓ ਜੀ, ਇੱਧਰ ਆਪਾਂ ਇਸ ਨੂੰ ਹਵਾ ਲਵਾ ਲਈ ਹੈ ਤੇ ਹੁਣ ਇਸ ਤੋਂ ਬਾਅਦ ਆਪਾਂ ਇਸ ਨੂੰ ਜਿਵੇਂ ਕਿ ਇਸ ਤਰ੍ਹਾਂ ਪੂਲੀਆਂ ਬੰਨ੍ਹ ਕੇ ਕਿਸੇ ਚੀਜ਼ ਨਾਲ, ਰੱਸੀ ਜਾਂ ਧਾਗੇ ਨਾਲ ਬੰਨ੍ਹ ਕੇ ਇਸ ਨੂੰ ਆਪਾਂ ਪਾ ਕੇ ਕਿਸੇ ਚੀਜ਼ ਦੇ ਵਿੱਚ ਰੱਖ ਸਕਦੇ ਹਾਂ। ਹੁਣ ਕਿਸ ਚੀਜ਼ ਦੇ ਵਿੱਚ ਪਾ ਕੇ ਰੱਖਣਾ ਤਾਂ ਕਿ ਇਸ ਨੂੰ ਹਵਾ ਲੱਗਦੀ ਰਹੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਹ ਜਿਵੇਂ ਜਾਲੀ ਵਾਲੇ ਗੱਟੇ ਹੁੰਦੇ ਆ ਨਾ, ਇਸ ਵਿੱਚ ਆਪਾਂ ਨੂੰ ਲਸਣ ਪਾ ਕੇ ਰੱਖਣੀ ਚਾਹੀਦੀ ਆ। ਜੇ ਇਹ ਜਾਲੀ ਵਾਲੇ ਗੱਟੇ ਤੁਹਾਡੇ ਕੋਲੇ ਹੈ ਨਹੀਂ ਗੇ, ਇਸ ਤੋਂ ਇਲਾਵਾ ਜਿਵੇਂ ਕਿ ਆਹ ਬੋਰੀਆਂ ਹੁੰਦੀਆਂ ਆ, ਆਹ ਵਾਲੀਆਂ ਬੋਰੀਆਂ ਹੁੰਦੀਆਂ ਆ, ਇਸ ਵਿੱਚ ਵੀ ਹਵਾ ਲੱਗਦੀ ਰਹਿੰਦੀ ਆ, ਕਿਉਂਕਿ ਇਹਨਾਂ ਦੇ ਵਿੱਚ ਮੋਰੀਆਂ ਹੁੰਦੀਆਂ, ਜਿਸ ਨਾਲ ਕਿ ਲਸਣ ਨੂੰ ਹਵਾ ਲੱਗਦੀ ਰਹਿਣੀ ਆ। ਤੇ ਇਸ ਤੋਂ ਇਲਾਵਾ ਆਪਾਂ ਨੂੰ ਲਸਣ ਜਿਹੜੀ ਆ ਉਹ ਹਨੇਰ ਦੇ ਵਿੱਚ ਰੱਖਣੀ ਚਾਹੀਦੀ ਆ, ਯਾਨੀ ਕਿ ਇਸ ਨੂੰ ਆਪਾਂ ਪੂਲੀਆਂ ਬੰਨ੍ਹ ਕੇ ਉਸ ਤੋਂ ਬਾਅਦ ਬੋਰੀ ਜਾਂ ਗੱਟੇ ਦੇ ਵਿੱਚ ਪਾ ਕੇ ਚਾਨਣ 'ਚ ਨਹੀਂ ਰੱਖਣੀ ਚਾਹੀਦੀ, ਕਿਉਂਕਿ ਚਾਨਣ ਦੇ ਨਾਲ ਵੀ ਲਸਣ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ, ਸੁੱਕ ਜਾਂਦੀ ਆ, ਕੰਮ ਦੀ ਨਹੀਂ ਰਹਿੰਦੀ। ਪੂਰਾ ਸਾਲ ਭਰ ਆਪਾਂ ਉਸ ਨੂੰ ਯੂਜ਼ ਨਹੀਂ ਕਰ ਸਕਦੇ। ਇਸ ਕਰਕੇ ਇਸ ਨੂੰ ਬੋਰੀ ਜਾਂ ਗੱਟੇ ਦੇ ਵਿੱਚ ਪਾਉਣ ਤੋਂ ਬਾਅਦ, ਉਸ ਤੋਂ ਬਾਅਦ ਇਸ ਨੂੰ ਹਨੇਰ ਦੇ ਵਿੱਚ ਰੱਖੋ, ਜਿੱਥੇ ਕਿ ਸੂਰਜ ਦੀ ਰੋਸ਼ਨੀ ਨਾ ਆਵੇ, ਚਾਨਣ ਨਾ ਆਵੇ। ਇਸ ਤਰ੍ਹਾਂ ਆਪਾਂ ਲਸਣ ਨੂੰ ਸਾਲ ਭਰ ਲਈ ਯੂਜ਼ ਕਰ ਸਕਦੇ ਹੋ। ਚਲੋ ਜੀ, ਇਹ ਸੀਗੀ ਅੱਜ ਦੀ ਵੀਡੀਓ। ਵਧੀਆ ਲੱਗੀ ਹੋਵੇ ਤਾਂ LIKE ਕਰ ਦਿਓ, ਚੈਨਲ ਨੂੰ ਕਰ ਲਿਓ SUBSCRIBE ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।